ਆਲਾ ਦਾਲਾ ਮੈਂ ਮੋੜਤਾ ਸੀ ਮੈਨੇ।
ਕੀ ਹੋ ਰਿਹਾ ਇਹ ਅੱਜ?
ਆਲਾ ਦਾਲਾ ਮੋੜਤਾ ਸੀ ਬਿਲਕੁਲ ਮੈਨੇ।
ਜਿਹੜਾ ਉਹਦਾ ਉਹ ਕਰ ਲਾਂਗੇ
ਸ-
ਮੈਂ ਕਿ ਮੈਂ ਲਾ।
ਦੂਜੇ ਲੋਟ ਦਾ ਰਹੇਗਾ।
ਅੱਜ ਆ ਜਿਹੜੀ ਲੁੱਕ ਹੈ, ਫੰਕੀ ਲੁੱਕ।
ਰੈਡੀ।
ਹਾਂ, ਹੁਣ ਉੱਧਰ ਦਿਖਾਉਣੇ ਮਾੜਾ ਜਿਹਾ। ਐਂ ਰੱਖੋ, ਐਂ ਉੱਧਰ ਰੱਖ ਦੇ।
ਆ ਜਾ ਬਾਕੀ ਬਹਿ ਜੀ ਆ।
ਆ ਜਾਓ।
ਚਲੋ ਬਈ।
ਮੈਂ ਵੀ ਜਾਊਂਗਾ ਸੀਨ ਚ, ਦੇਖੀ।
ਖੜੇ ਹੋ ਚਾਲੀ ਇੰਚ ਨਿਕਲੂਗਾ ਮੈਂ।
ਉਹ ਤਾਂ ਕਮੀ। ਐਕਸ਼ਨ।
ਮਾਈਕ ਨੂੰ ਜੱਸ ਮਿਲੋ।
ਫੇਰ
ਲੈ ਲੈ ਲੈ, ਮੇਰਾ ਲੈ ਲੈ।
ਕੋਈ ਅਰੇ ਤੇ ਜੱਸ ਤੇ ਲੱਗਿਆ।
ਮੈਂ ਖੜੀ ਇੱਕ ਵਾਰ ਉਹਦੇ ਤੇ ਫਿਰ ਅੱਗੇ ਦੇ ਕੱਟ ਕਰਨਾ ਹੁੰਦਾ। You baby. Oh now ਇਟਾਵਾਲਾ।
ਠੀਕ ਹੈ।
ਵਿਆਹ ਵਾਲਾ ਕਾਕਾ।
ਰੈਡੀ।
ਤੇਰੀਆਂ ਤੇਰੀਆਂ ਪਤਾ ਨੇ ਮਾਰ ਸੁੱਟਿਆ, ਮੈਂ ਦੱਸ ਕੀ ਕਰਾਂ।
ਐਕਸ਼ਨ।
ਚਾਚਾ, ਚਾਚਾ।
ਹੈ ਨਹੀਂ, ਖੇਤ ਗਿਆ।
ਠੀਕ ਵਾ ਗਿਆ ਉਹ?
ਹਾਂ।
ਕਦੋਂ ਕੁ ਗਏ?
ਆਹੋ, ਥੋੜਾ ਟਾਈਮ ਹੋ ਗਿਆ, ਹੁਣੀ ਗਿਆ।
ਅੱਛਾ, ਚਾਚੂ ਲੈ ਚਾਚੂ ਕਈ ਵਾਰ ਕਹਿ ਕੇ ਨਹੀਂ ਗਿਆ ਚਾਹ ਨੂੰ?
ਨਾ, ਕਿਉਂ?
ਕਪੈਨ ਆ ਰਹੀ ਹੈ ਖੇਤ?
ਕਿ ਪੈਣ ਵਾਲਾ ਤਾਂ ਜਵਾਬ ਦੇ ਗਿਆ।
ਓਏ ਮਣੀ ਕੀ ਕਪੈਨ ਆ ਰਹੀ ਹੈ, ਜਿਹੜਾ ਦੂਜਾ ਮੁੰਡਾ ਉਹਨਾਂ ਦੇ ਚਾਚੇ ਕੇ ਕਿਸੇ ਘਰਾਂ ਚੋਂ ਆਏ ਦੂਜਿਆਂ ਲਵੇ ਮੈਂ ਕੱਟੀ ਹੋਈ ਜਵਾਬ।
ਫਿਰ
ਉਹ ਮੈਂ ਉਹ ਕਹਿੰਦੀ ਮੈਂ ਦੂਜੇ ਕੇ ਚੱਲ ਰਿਹਾ।
ਰੈਡੀ।
ਰੈਡੀ।
ਕਲਰ ਕੰਬੀਨੇਸ਼ਨ ਕੀ ਤੋਂ ਸਿੱਖਿਆ?
ਐਕਸ਼ਨ।
ਚਾਚਾ।
ਦਿਲਜੀਤ ਨੂੰ ਫੋਲੋ ਕਰ।
ਚਾਚਾ।
ਕੀ ਦਲਜੀਤ ਹੀ ਬਣਿਆ।
ਐਨੀ।
ਅੱਛਾ, ਕਿੱਥੇ ਗਿਆ?
ਖੇਤ ਜਾ ਰਿਹਾ।
ਵਗ ਗਿਆ?
ਹਾਂ।
ਚਾਹ ਨੂੰ ਨੀ ਕਹਿ ਕੇ ਗਿਆ ਉਹ?
ਨਾ, ਹਜੇ ਟਾਈਮ ਨਹੀਂ ਹੋਇਆ, ਬਣਾ ਦੂੰਗੀ ਕੋਈ ਨਾ ਫਿਰ।
ਚੱਲ ਮੈਂ ਐਂ ਕਹਿੰਦੀ ਚਾਹ ਬਣਾ ਦੇ, ਮੈਂ ਲੈ ਹੀ ਜਾਊਂਗਾ।
ਕੋਈ ਨਾ ਫਿਰ ਲੈ ਜੀ। ਆਹ ਕਿੱਥੇ ਖੇਤ ਜਾਣਾ ਤੂੰ?
ਹੂੰ ਹਾਂ, ਖੇਤ ਕਪੈਨ ਆ ਰਹੀ ਹੈ।
ਤੂੰ ਪੈਣ ਵਾਲਾ ਤਾਂ ਜਵਾਬ ਦੇ ਗਿਆ ਵੇ।
ਓਏ ਉਹਦਾ ਦੂਜਾ ਦੇ ਕੇ ਗਿਆ ਮਹਿੰਦਰ ਕੇ।
ਹਾਂ।
ਉਹ ਇਹਦਾ ਬੰਤੇ ਕੀ ਹੈ ਕਪੈਨ, ਉਹ ਪੁੱਛੀਏ ਵੀ ਚੱਲ ਉਹ ਲਵੇ ਵੱਢਣ ਲੱਗ ਰਿਹਾ ਆਪਣੇ, ਦੋ ਕੱਟ ਰਹੇ, ਉਹ ਫੇਰ ਕੇ ਲੱਗ ਜੂਗਾ।
ਤੂੰ ਐ ਕਰ, ਮੈਂ ਚਾਹ ਕਰਕੇ ਦਿੰਨੀ ਆ ਤੈਨੂੰ, ਤੂੰ ਭੱਜ ਕੇ ਨਾ ਮਾੜਾ ਨਿੰਮ ਦੇ ਪੱਤੇ ਤੋੜ ਕੇ ਲਿਆ ਕੇ ਦੇ ਮੈਨੂੰ।
ਹਾਂ। ਨਿੰਮ ਦੇ ਪੱਤੇ ਕੀ ਕਰਨੇ ਨੇ?
ਕਣਕ ਚ ਪਾਉਣੇ ਨੇ। ਟੋਲ ਚ ਪਾ।
ਉਹ ਫਿਰ ਕਣਕ ਬਣਾ ਤਾਂ ਲਈਏ ਪਹਿਲਾਂ।
ਵੇ ਨਿੰਮ ਆਪਣੇ ਪਿੰਡ ਚ ਇੱਕ ਆ, ਫਿਰ ਸਾਰੇ ਲੋਕ ਤੋੜ ਕੇ ਲੈ ਜਾਣਗੇ, ਆਪਣੇ ਵਾਸਤੇ ਬਚਣਾ ਨਹੀਂ।
ਚੱਲ ਮੇਰੀ ਗੱਲ ਸੁਣ, ਮੈਂ ਨਿੰਮ ਦੇ ਪੱਤੇ ਲੈ ਆਉਣਾ।
ਇੰਨੇ ਮੈਂ ਚਾਹ ਕਰਦੀ।
ਠੀਕ ਹੈ, ਚਾਹ ਕਰਕੇ ਰੱਖ, ਫਿਰ ਮੈਂ ਜਾਣਾ ਹੈ, ਉਹਨਾਂ ਨੇ ਵੀ ਗਾਹਾਂ ਜਾਣਾ ਹੈ।
ਵੇ ਨਿੰਮ ਤਾਂ ਲਿਆ ਦੇ ਤੋੜ ਕੇ।
ਨਿੰਮ ਦਾ ਲਿਆ ਦਵਾਂ।
ਤਾਈ, ਦੇਈ ਜੁੱਤੀ ਕਿੱਥੇ ਆ ਉਹ?
ਹਾਂ। ਅੰਦਰ ਰੱਖੀ ਪਈ ਪੁੱਤ ਬੈੱਡ ਕੋਲ।
ਅੰਦਰ ਪਈ ਹੈ।
ਧਿਆਨ ਨਾਲ ਮੁੰਡਿਆ।
ਆਏ।
ਕੀ ਹੋ ਗਿਆ?
ਬਣ ਜਾ, ਉੱਠ ਖੜਿਆ।
ਪਰਾਂ।
ਖੜ ਜਾ, ਟਾਈਮ ਕੀ ਹੋ ਗਿਆ?
ਟਾਈਮ ਤਾਂ ਹੈ- ਕਿੰਨਾ ਵੱਜ ਗਿਆ?
ਸਾਢੇ ਦਸ ਹੋਏ ਨੇ, ਹਾਲੇ ਤਾਂ ਅੱਧਾ ਘੰਟਾ ਪਿਆਗਾ।
ਆ
ਚੱਲ ਮੈਂ ਉੱਥੇ ਪਈ ਐ, ਢੋਲੇ ਵੀ ਪਈ ਐ।
ਬੇਟੋਲ ਨੇ ਕੋਲੇ ਨਹੀਂ ਆ, ਸਾਡੇ ਬਾ- ਕਮਰੇ 'ਚ ਪਈ ਆ ਬੈੱਡ ਕੋਲੇ।
ਵਾਹ, ਠੀਕ ਆ। ਇਹਨੇ ਮੈਂ ਓਟ ਪੁੱਟ ਕਰਦਾ, ਫਿਰ ਇਨਪੁੱਟ ਕਰਨੀ ਹੈ। ਪਹਿਲਾਂ ਟੋਇਲਟ।
ਤੂੰ ਤਾਂ ਨਹੀਂ ਪੀਂਦਾ ਚਾਹ?
ਨਾ, ਮੈਂ ਤਾਂ ਉੱਥੇ ਹੀ ਪੀਊਂਗਾ ਕੋਲਡ ਕਾਫੀ।
ਚੰਗਾ।
ਚਾਚਾ,
ਆਇਆ ਬਈ, ਮੈਂ ਕਿ ਨਹੀਂ ਫਿਰ ਤੇਰੀਆਂ ਮੁਹੱਬਤਾਂ ਨੇ ਮਾਰ ਸੁੱਟਿਆ, ਮੈਂ ਦੱਸ ਕੀ ਕਰਾਂ।
ਉਹ ਲੱਗ ਰਿਹਾ ਦੱਸ ਓਏ, ਜਿਵੇਂ ਅਰੇ ਦਲਜੀਤ ਨੇ ਬੈਡ ਨਹੀਂ ਵਿੱਚ ਨਹੀਂ ਗਾਇਆ ਹੁੰਦਾ, ਔਰ ਇਹ ਗੋਲ ਗਲੇ ਵਾਲੀ, ਉਹਦੇ ਪਰ ਪਿੰਕ ਹੁੰਦਾ ਹੈ।
ਹਾਂ, ਮੈਂ
ਹੁਣ ਕਿੱਥੇ ਜਾਏਗਾ ਦੁਬਾਰਾ ਤੂੰ? ਕਿੱਥੇ ਜਾਏਗਾ?
ਹੁਣ ਅਸੀਂ ਜਾਵਾਂਗੇ ਜੰਗਲਾਂ ਤੋਂ ਪਾਰ ਤੇ ਇੱਕ ਨਵੀਂ ਦੁਨੀਆ ਦਾ ਵਿਸ਼ਾਰ ਕਰਨ ਜਾ ਰਹੇ ਹਾਂ, ਆਗਾਜ਼ ਕਰਨ ਜਾ ਰਹੇ ਹਾਂ।
ਵਿਆਹ। ਅੱਛਾ। ਆਗਾਜ਼ ਕਰ, ਆਗਾਜ਼ ਕਰਨ।
ਸੋ ਬਹੁਤ ਹੀ ਭਾਗਾਂ ਭਰਿਆ ਦਿਨ ਚੜ੍ਹਿਆ ਤੇ ਸਾਡੇ ਰਾਣਾ ਜੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਜਾ ਰਹੇ ਨੇ ਆਪਣੀ ਦੁਲਹਨ ਦੇ ਨਾਲ।
ਹਮ।
ਰਾਣਾ ਜੀ ਦਾ ਦੁਬਾਰਾ ਵਿਆਹ ਕਰ ਰਹੇ ਹਾਂ ਅਸੀਂ ਹੁਣ।
ਧੰਨਵਾਦ ਬਹੁਤ ਬਹੁਤ, ਜਿਨ੍ਹਾਂ ਨੇ ਮੇਰੇ ਵਾਸਤੇ ਬਹੁਤ ਦੇਖੀ। ਪਹਿਲਾਂ ਵਾਲੀ ਮੈਨੂੰ ਬਹੁਤ ਜ਼ਿਆਦਾ ਤੰਗ ਕਰਦੀ ਸੀ, ਹੁਣ ਜਿਹੜੀ ਨਵੀਂ ਆਊਗੀ ਉਹਨੂੰ ਮੈਂ ਕਾਬੂ ਦੇ ਵਿੱਚ ਰੱਖੂੰਗਾ ਆਪਦੇ ਦੇ ਵਿੱਚ।
ਇਹ ਨਾ ਕਰੇ, ਇਹ ਨਾ ਕਹੇ ਜੇ ਘਰੇ ਸੁਣ ਲਿਆ ਭਰਜਾਈ ਨੇ ਬਲੌਗ, ਪੌੜੀਆਂ ਨਹੀਂ ਚੜਨ
ਦੁਬਾਰਾ ਕਰਨਾ ਸੀ।
ਚਲੋ ਨਹੀਂ, ਇਹ ਨਹੀਂ ਆਪਾਂ ਕਹਿੰਦੇ ਕਿ ਉਹ ਬਹੁਤ ਚੰਗੀ ਸੀ ਪਹਿਲਾਂ ਵਾਲੀ ਵੀ।
ਦੇਣਾ।
ਮੇਰੀ ਪਹਿਲਾਂ ਵਾਲੀ ਜਿਹੜੀ ਮੇਰੀ ਵਾਈਫ ਸੀ, ਉਹ ਬਹੁਤ ਚੰਗੀ ਸੀ, ਔਰ ਉਹ ਵੈਸੇ ਹੀ ਚ- ਉਹ ਚਲੋ ਆਪਾਂ ਮੰਨ ਲਓ, ਹਾਂ ਚਲੋ ਹੈ ਚੰਗੀ ਹੈ ਬਹੁਤ ਜ਼ਿਆਦਾ, ਪਰ ਮੇਰਾ ਵੈਸੇ ਹੀ ਮਨ ਨਹੀਂ ਹੁਣ ਤਾਂ ਯਾਰ ਫਿਰ ਉਹੀ ਰੱਖ ਲੈਣਾ,
ਚੰਗੀ ਹੈ ਹੈ ਇਹਨਾਂ ਦਾ
ਓਏ ਮਨ ਤਾਂ
ਯਾਰ ਇਹਨਾਂ ਦੇ ਇਹਨਾਂ ਦੇ ਘਰ ਪਤਾ ਕੀ ਸਿਸਟਮ ਹੈ?
ਦੂਜਾ ਵਿਆਹ ਨਾ ਪੁਰਾਣਾ ਹੋਇਆ।
ਇੱਕ ਥੱਲੇ ਇੱਕ ਉੱਪਰ ਆ। ਮਤਲਬ ਉੱਪਰ ਨੂੰ
ਥੱਲੇ ਡੰਗਰਾਂ ਦਾ ਹੈ, ਉੱਪਰ
ਦੋ ਪੋਰਸ਼ਨ ਨੇ।
ਇੱਕ ਨੂੰ ਥੱਲੇ ਰੱਖੂ, ਇੱਕ ਨੂੰ ਉੱਪਰ ਰੱਖੂਗਾ।
ਪਸ਼ੂਆਂ ਦਾ
ਠੀਕ ਹੈ।
ਮਨ ਤਾਂ ਆਪੇ ਬਣ ਜੇ ਜਦੋਂ ਕਾਰਤਿਕ ਦੇ ਨੌ ਦਸ ਪੰਜ ਕਿੱਲੇ ਲੱਗ ਗਏ, ਮੁੜ ਕੇ ਝਾਕੇਗਾ ਤੂੰ। ਮਨ ਤਾਂ ਤੇਰਾ ਆਪੇ ਬਸ ਜੂ।
ਉੱਪਰ ਇਸ ਦੇ ਫਿਰ ਜਲ ਸ਼ੁਰੂ ਆ ਜਾਣਾ ਤੂੰ।
ਰੱਖ ਲੈਂਦੇ ਆਪਾਂ। ਮੇਰੇ ਸਗੀ ਘਰ ਵਾਲੀ ਹੈ ਜਿਹੜੀ, ਉਹਨਾਂ ਬਲੌਗ ਦੇਖ ਲਏ, ਸਗੀ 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 ਘਰ ਵਾਲੀ ਉਹਨਾਂ ਬਲੌਗ ਦੇਖ ਲਏ।
ਸਕੀ ਸਕੀ ਘਰ ਵਾਲੀ।
ਬਾਕੀ ਰਾਣੀ ਵੀ ਬਹੁਤ ਤੰਗ ਕਰਦੀ ਕਰਦੀ ਹੈ, ਪਰ ਮੇਰੀ ਚੰਗੀ ਜਿਹੜੀ ਅਸਲੀ ਬਹੂ ਆ, ਉਹ ਬਹੁਤ ਚੰਗੀ ਆ। ਇੱਕ ਮੇਰਾ ਲੜਕਾ ਗਿਆਰਾਂ ਸਾਲ ਦਾ ਹੈ, ਜਿਹਦਾ
ਹਾਂ
ਉਹ ਵੀ ਨੌ ਦੱਸਦਾ, ਤੇਰੀ
ਨਾਮ ਕਾਰਤਿਕ ਹੈ। ਤੇ ਹਾਂ
ਇੰਨਾ ਨਾ ਸਾਲਿਆ, ਇੰਨਾ ਨਾ ਉਹ ਉਹ ਦੱਸਦੇ ਹੁੰਦੇ ਸੋਸ਼ਲ ਮੀਡੀਆ 'ਚ।
ਭਤੀਜੇ ਦਾ ਨਾਂ ਦੱਸ।
ਹਾਂ ਚਲੋ ਸੌਰੀ ਵੀਰੇ, ਜਿਹੜੀ ਗਲਤੀ ਹੋ ਗਈ ਉਹਨੂੰ ਮਾਫ ਕਰ ਦਿਓ।
ਹਾਂ।
ਹੁਣ ਦੱਸ ਦੇਣਾ ਦੁਬਾਰਾ।
ਹਾਂ, ਦੁਬਾਰਾ ਦੱਸ ਦੇਣਾ। ਹਾਂ ਜੀ, ਮੇਰਾ ਨਾਮ ਰਾਣਾ ਹੈ ਜੀ, ਮੈਂ ਥੀਏਟਰ ਜੰਕਸ਼ਨ ਤੇ ਕੰਮ ਕਰਦਾ। ਮੈਂ ਟਰੈਡ ਖੇਤੀਬਾੜੀ
ਮੈਂ ਖੇਤੀਬਾੜੀ ਵੀ ਕਰ ਲੈਂਦਾ।
ਮੇਰਾ ਨਾਮ ਰਾਣਾ ਨਾਦੇ ਹੱਕ ਹੈ ਕਹਿੰਦੇ, ਰਾਣਾ ਨਾਦੇ ਹੱਕ
ਵੀ ਕਰ ਲੈਂਦਾ, ਮੈਂ ਟਰੈਡ ਵੀ ਚਲਾ ਲੈਂਦਾ ਜੀ। ਹਾਂ ਹੂੰ
ਸਾਡੇ ਚੋਂ ਸਾਰੇ ਵਿਆਹੇ ਹੋਏ ਨੇ ਬਸ ਮੈਨੂੰ ਛੱਡ ਕੇ।
ਹੈ।
ਇੱਕ ਮੈਨੂੰ ਛੱਡ ਕੇ।
ਤੇਰੇ ਦੋ ਤਾਂ ਜਵਾਕ ਨੇ।
ਯਾਰ ਵਿਆਹੀ ਦੋ ਜਣੇ ਹੋਏ ਆ ਅਸੀਂ, ਵਿਆਹੀ ਓਨਲੀ ਟੂ ਬੰਦੇ ਹੋਏ ਨੇ।
ਸ਼ੀਤਲ ਕੌਣ ਆ? ਸ਼ੀਤਲ ਕੌਣ ਹੈ? ਸ਼ੀਤਲ ਕੌਣ ਆ ਉਹ? ਸ਼ੀਤਲ ਕੌਣ ਹੈ?
ਸ਼ੀਤਲ।
ਹਾਂ, ਆ ਦੇ ਤੇਰੀ ਭਾਬੀ ਆ।
ਹਾਂ,
ਕਿਉਂ ਮੰਨਦਾ?
ਠੀਕ ਹੈ।
ਹਾਂ,
ਸ਼ੀਤਲਾ ਦੇਵੀ, ਸ਼ੀਤਲਾ ਦੇਵੀ,
ਅੱਛਾ, ਤੇਰੀ ਤਾਂ ਨੂੰਹ ਹੈ, ਤੇਰੀ ਤਾਂ ਨੂੰਹ ਹੈ ਉਹ।
ਮੇਰੀ ਗੱਲ ਸ਼ੀਤਲਾ ਦੇਵੀ।
ਇਹ ਨਾ
ਸਾਡੀ ਸਾਰੀ ਟੀਮ ਚ ਵਿਆਹੇ ਹੋਏ ਨੇ। ਉਹ ਵੀ, ਉਹ ਇੱਕ ਉਹ ਨਹੀਂ ਵਿਆਹਿਆ ਹੋਇਆ ਵਿਚਾਰਾ।
ਮਾਰੀ ਲੱਗ ਗਿਆ ਇਹਨੂੰ ਤੋਂ
ਠੀਕ ਹੈ।
ਉਹ ਤਾਂ ਚੱਲ ਹਲੇ ਉਹ ਤਾਂ ਇੰਨੇ ਆਉਂਦੇ ਨੇ ਉਹਨੂੰ ਰਿਸ਼ਤੇ ਤਾਂ ਯਾਰ ਵਿਚਾਰੇ ਨੂੰ ਉਹ, ਪਰ ਐ ਕਹਿੰਦਾ ਵੀ ਮੈਨੂੰ ਕਹਿੰਦਾ ਚਾਹੀਦੀ, ਉਹ ਕਹਿੰਦਾ ਬਸ ਜਿਹੜੀ ਘਰ ਸਾਂਭਣ ਵਾਲੀ ਤੇ ਚੈਨਲ ਸਾਂਭਣ ਵਾਲੀ, ਕਿਉਂਕਿ ਇਹ ਛੱਡ ਰਿਹਾ ਕੰਮ,
ਸਾਡੇ ਗੁਰੂ ਬਾਈ ਜੀ। ਹਾਂ, ਰਿਸ਼ਤੇ ਆਉਂਦੇ ਨੇ ਪਰ ਹਲੇ ਲੈ ਲੈ।
ਠੀਕ ਹੈ।
ਉਹ ਡਾਇਰੈਕਸ਼ਨ ਦਿਆ ਕਰੂਗੀ ਸਾਡੇ ਚੈਨਲ ਤੇ।
ਅਸੀਂ ਸਾਰੇ ਜਣੇ ਗੁਰੂ ਬਾਈ ਦੀ ਦਿਮਾਗ ਦੀ ਦਹੀਂ ਕਰ ਦਿੰਦੇ ਆ ਜਦੋਂ ਵੀਡੀਓ ਬਣਦੀ ਆ।
ਠੀਕ ਹੈ।
ਬਾਕੀ ਬਾਈ ਜਾ ਕੇ ਫਿਰ ਐਡੀਟਿੰਗ 'ਚ ਉਹਦੇ ਦਿਮਾਗ ਦੀ ਹੋਰ ਵੀ ਜ਼ਿਆਦਾ ਦਹੀਂ ਹੋ ਜਾਂਦੀ ਹੈ। ਤੇ ਬੁਲਬੁਲੇ ਨੇ
ਠੀਕ ਹੈ ਜੀ।
ਆ ਆ ਦੇਖੋ, ਆ ਸਿਆਣੇ ਬਣੇ ਬੰਦੇ ਦੀ ਜੇਬ ਚੋਂ ਕੀ ਨਿਕਲਿਆ।
ਬੁਲਬੁਲਾ।
ਕਈ ਵਾਰੀ ਜੇ ਸੀਨ ਕਰਦੇ ਹੋਏ ਸਾਥੋਂ ਅਨੇਕਾਂ ਹੀ ਗਲਤੀਆਂ ਹੋ ਜਾਂਦੀਆਂ ਨੇ, ਕਈ ਵਾਰੀ ਡਾਇਲੌਗ ਅਸੀਂ ਭੁੱਲ ਜਾਂਦੇ ਆ, ਫਿਰ ਕਈ ਵਾਰੀ ਤਾਂ ਹਾਂ ਕਈ ਵਾਰੀ ਸਾਥੋਂ
ਗਲਤੀਆਂ ਹੋ ਜਾਂਦੀਆਂ ਹਨ, ਹੂੰ ਹੱਕ ਪੈ ਜਾਂਦੀ ਆ, ਹੈਲੀਕਾਪਟਰ ਚੱਲ ਜਾਂਦੇ ਨੇ। ਜਿਵੇਂ ਕਿ ਹੁਣ ਹੈਲੀਕਾਪਟਰ ਦੀ ਆਵਾਜ਼ ਜੇ ਸੁਣੇ ਹੁਣ ਸੁਣੀਏ, ਹੈਲੀਕਾਪਟਰ ਦੀ ਆਵਾਜ਼ ਅਸੀਂ ਐਵੇਂ ਨਿਕਾਲਦੇ ਹਾਂ। ਜੇ ਕਿਸੇ ਨੂੰ ਹੈਲੀਕਾਪਟਰ ਦੀ ਆਵਾਜ਼ ਵਾਸਤੇ ਮਤਲਬ ਕੋਈ ਸੀਨ ਚਾਹੀਦਾ ਹੋਵੇ ਤਾਂ ਬੁਲਬੁਲੇ ਦੀ ਆਵਾਜ਼ ਨਾਲ ਹੈਲੀਕਾਪਟਰ ਦੀ ਆਵਾਜ਼।
ਇਹ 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 ਆਵਾਜ਼ ਅਸੀਂ ਉਸ ਟਾਈਮ ਲੈਂਦੇ ਹੁੰਦੇ ਹਾਂ ਜਿਸ ਟਾਈਮ ਸਾਨੂੰ ਕੋਈ ਜੰਗ ਦਾ ਐਲਾਨ ਹੋਵੇ, ਜਦੋਂ ਅਸੀਂ ਨੇ ਜੰਗ ਲੜਨੀ ਹੋਵੇ ਕੋਈ, ਜਾਂ ਕਾਰਗਿਲ ਦੀ ਲੜਾਈ ਵੇਲੇ ਜਦੋਂ ਬੰਬ ਧਮਾਕੇ ਦੀ ਆਵਾਜ਼ ਹੁੰਦੀ,
ਉੱਥੇ ਜੱਟ ਫਾਇਰ ਕਰਦਾ ਹੈ। ਉਹ ਬਸ।
ਇਹ ਤੁਸੀਂ ਇਹ ਬਲੌਗ, ਇਹ ਗੱਲ ਬਲੌਗ ਤੁਸੀਂ ਸੁਣ ਲਿਓ, ਐਂਡ ਤੇ ਰਿਜ਼ਲਟ ਕੱਢੋ ਵੀ ਗੱਲ ਕਿਸੇ ਪਾਸੇ ਗਈ ਹੈ, ਕਿਸੇ ਪਾਸੇ ਨਹੀਂ ਜਾਂਦੀ ਸਾਡੇ।
ਉਹ ਬੁਲਬੁਲੇ ਦੀ ਹੀ ਆਵਾਜ਼ ਹੁੰਦੀ ਆ। ਇਹ ਇਹ ਸਾਡੇ ਸਾਡੇ ਪਿੰਡ ਦਾ ਇੱਕ ਬੰਦਾ ਹੁੰਦਾ ਸੀ, ਉਹ ਪਤਾ ਕੀ ਕਰਦਾ ਹੁੰਦਾ ਸੀ? ਉਹ ਜ਼ਿਆਦਾ ਸਮਾਨ ਖਾ ਲੈਂਦਾ ਕਿ ਉਹ ਦਿਹਾੜੀਆ ਲੱਗ ਗਿਆ, ਦਿਹਾੜੀਆ ਲੱਗਿਆ, ਉਹਨੂੰ ਮਿਸਤਰੀ ਨੇ ਭੇਜਤਾ, ਕਹਿੰਦਾ ਜਾਂ ਸੀਮੈਂਟ ਦੇ ਥੈਲੇ 'ਚੋਂ ਸੀਮੈਂਟ ਲਿਆ ਕੱਢ ਕੇ। ਉਹ ਭੇਜਿਆ ਵੀ ਅੱਧੇ ਘੰਟਾ ਮੁੜੀ ਨਹੀਂ ਹੈਗਾ, ਮਿਸਤਰੀ ਪੈੜ ਤੇ ਖੜਾ ਦੇਖੀ ਜਾ ਵੀ ਯਾਰ ਸੀਮੈਂਟ ਲੈ ਕੇ ਨਹੀਂ ਆਇਆ, ਵੀ ਨਾ ਲਾ ਰਿਹਾ। ਉਹਨੇ ਜਦੋਂ ਬੰਦਾ ਭੇਜਿਆ, ਉਹਦੇ ਨਾਲ ਬੈਠਾ, ਉਹ ਗੱਲਾਂ ਲੱਗ ਰਿਹਾ ਕਰਨ, ਪਤਾ ਕੀ ਗੱਲ ਕਰਨ ਲੱਗ ਰਿਹਾ ਹੈ? ਓਏ ਪਹਿਲਾਂ ਤੇਰੇ ਲਾਲ ਜੀ ਪੱਤੀ ਆਉਂਦੀ ਤੀ, ਹੁਣ ਆਹ ਨੀਲੀ ਜੀ ਲੱਗੀ ਆਣ ਓਏ।
ਬਸੋ ਆ ਗਿਆ।
ਉਹ ਇੰਨਾ ਟਾਈਟ ਸੀ, ਮਤਲਬ ਉਹਨੂੰ ਨਹੀਂ ਪਤਾ ਲੱਗ ਰਿਹਾ ਸੀ ਮੈਂ ਸੀਮਿੰਟ ਦੇ ਥੈਲੇ ਨਾਲ ਕੀ ਗੱਲਾਂ ਕਰਾਂ। ਅੱਧਾ ਘੰਟਾ ਸੀਮਿੰਟ ਦੇ ਥੈਲੇ ਨਾਲ ਗੱਲਾਂ ਕਰੀ ਗਿਆ ਬੰਦਾ। ਉਹੀ ਗੱਲ ਮੇਰੀ ਹੈ ਵੀਰੇ, ਤੁਹਾਨੂੰ ਪਤਾ ਨਹੀਂ ਲੱਗਣਾ ਮੈਂ ਕਿੱਥੋਂ ਬੋਲ ਰਿਹਾ, ਕਿਵੇਂ ਬੋਲ ਰਿਹਾ ਮੈਂ।
ਹੁਣ ਕਿਹੜਾ ਕੱਢਣਾ ਓਏ? ਬਹੁਤ ਸਿਆਣਾ ਬੰਦਾ ਹੈ।
ਮੇਰੀਆਂ ਗੱਲਾਂ ਨੇ ਜੋ ਉਹ ਅੱਗੇ ਜਾ ਕੇ ਜੋ ਅੱਗੇ ਫਿਊਚਰ ਆਉਣ ਵਾਲਾ ਨਾ, ਉਹਦੇ ਵਿੱਚ ਤੁਹਾਨੂੰ ਸਮਝ ਆਉਣਗੀਆਂ।
ਇਹਦਾ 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 ਪੂਰਾ ਨਾਮ ਨਹੀਂ ਪਤਾ ਕਿਸੇ ਨੂੰ।
ਹਾਂ, ਮੇਰਾ ਪੱਕਾ ਨਾਮ ਨਹੀਂ ਪਤਾ
ਇਹਦਾ ਪੂਰਾ ਨਾਮ ਮੈਂ ਮੈਂ ਦੱਸਦਾ, ਇਹਦਾ ਪੂਰਾ ਨਾਮ ਹੈਗਾ ਰਾਣਾ ਨਾਵੇਦ ਉਲ ਹਕ। ਰਾਣਾ ਨਾਵੇਦ ਉਲ ਹਕ।
ਆਹ।
ਨਾ, ਰਿੰਕੂ ਗੁੱਜਰਾ।
ਮਿੰਟ ਕਰੀ ਮਾਈ ਜੀ, ਚਲੋ ਚਲੋ।
ਚਲ ਵੇ। ਆ ਮੈਂ ਤਾਂ ਦਿੱਲੀ ਕੁਰਸੀ ਤੇ ਫਿਰ ਬਣ ਕੇ
ਹਾਏ
ਓ ਯਾਰ।
ਮੇਰੇ ਖਿਆਲ ਸਰ ਦਰਤਾਜ ਜੀ,
ਚੰਗਾ
ਤੇ ਇਹ ਕਿਵੇਂ ਤੁਸੀਂ ਇਹ ਜਦੋਂ ਵੀ ਗੱਲ ਕਰਦੇ ਹੋ ਜੀ, ਤੁਸੀਂ ਆਹੀ ਗੱਲ ਕਰਦੇ ਹੋ ਵਿੱਚ ਸੁਰਾਂ ਦੇ
ਜਾ ਭੱਜ ਉੱਧਰਲੀ ਕੁਰਸੀ।
ਇੱਥੇ ਬੈਠੋ ਜੀ ਮਾੜਾ ਜਿਹਾ ਪਹਿਲਾਂ ਅਹ, ਦਰਸ਼ਕਾਂ ਨੂੰ ਆਹ ਦੋਨੇ ਪਾਸੇ ਆਪਣੇ।
ਮੇਰੇ ਮਣਕੇ ਵਿੱਚ ਨੁਕਸ ਐ, ਤਾਂ ਹੀ ਸਿੱਧਾ ਨਹੀਂ ਬੈਠਿਆ ਜਾਂਦਾ।
ਅੱਛਾ, ਜਿਹੜਾ ਤੁਹਾਡੇ ਮਣਕੇ ਦਾ ਨੁਕਸ ਹੈ ਜੀ, ਉਹ ਵੀ ਤੁਸੀਂ ਬਿਆਨ ਕਰਦੇ ਹੋ ਇਹ 'ਚ?
ਹਾਂ।
ਪਹਿਲਾਂ ਤੁਸੀਂ ਐਂ ਦੇਖੋ ਜੀ, ਕਲਾਕਾਰੀ ਦੇਖੋ, ਕੋਈ ਵੀ ਗੱਲ ਕਰਦੇ ਨੇ ਤਾਂ ਸੁਰਾਂ ਦੇ ਵਿੱਚ ਕਰਦੇ ਨੇ, ਅਲਾਪ ਲਾ ਦਿੰਦੇ ਨੇ, ਤੇ ਮੰਨ ਕੇ ਹਰਕਤਾਂ ਜਿਹੜੀਆਂ ਆਪਣਾ ਕੀ ਕਹਿੰਦੇ ਮੁਰਕੀਆਂ, ਹਾਂ ਮੁਰਕੀਆਂ ਲਾ ਦਿੰਦੇ ਨੇ, ਮੁਰਕੀਆਂ।
ਮੁਰਕੀ ਮੁਰਕੀ
ਹਾਂ, ਤੇ ਅੱਜ ਆਪਾਂ ਗੱਲਬਾਤ ਕਰਨ ਲੱਗੇ ਹਾਂ ਜੀ, ਉਹ ਸਰਤਾਜ ਜੀ ਨੇ, ਤੁਸੀਂ ਤੁਹਾਡਾ ਨਾਮ ਕੀ ਹੈ ਜੀ?
ਮੇਰਾ
ਇਹ ਸਵਰਾਜ ਜੀ ਨੇ, ਉਹ ਸਰਤਾਜ ਜੀ ਨੇ, ਉਹ ਸਰਤਾਜ ਜੀ ਨੇ, ਇਹ ਸਵਰਾਜ ਜੀ ਨੇ। ਤੇ ਸਵਰਾਜ ਜੀ, ਫਿਰ ਤੁਸ- ਤੁਸੀਂ ਕਿੰਨੇ ਸਮੇਂ ਦੇ ਸੀ ਜਦੋਂ ਤੁਸੀਂ ਗਾਉਣ ਲੱਗੇ ਸੀਗੇ?
ਅੱਠ ਸਾਲਾਂ ਦਾ ਸੀ ਜਦੋਂ ਮੈਂ ਗਾਉਣ ਲੱਗਿਆ।
ਬਸ ਜੀ।
ਦੱਸ
ਅੱਛਾ, ਇੰਨਾ ਇੰਨਾ ਕੀ ਸੀ।
ਪਹਿਲਾ ਗਾਣਾ ਪਹਿਲਾ ਗਾਣਾ।
ਤੇ ਤੁਹਾਡੇ ਮਾਂ-ਬਾਪ ਨੇ, ਤੁਹਾਡੇ ਮਾਤਾ ਪਿਤਾ ਨੇ ਜਿਹੜੇ, ਉਹਨਾਂ ਨੇ ਸਪੋਰਟ ਕਰੀ ਹੈ ਤੁਹਾਨੂੰ?
ਤੇਰਾ ਫੋਨ ਤੋਂ ਰਿਕਾਰਡ ਕਰ।
ਮੈਨੂੰ ਪਿੱਛੋਂ ਆ ਸਪੋਰਟ ਉਸ ਮਾਲਕ ਦੀ, ਮੈਨੂੰ ਪਿੱਛੋਂ ਆ ਸਪੋਰਟ ਉਸ ਮਾਲਕ ਦੀ, ਮਾਂ ਬਾਪਾਂ ਵੱਲ ਕੀ ਦੇਖਣਾ। ਜਦੋਂ ਚੱਕ ਲਵਾਂ ਕਲਮ ਮੈਂ ਕਾਪੀ ਤੇ, ਜਦੋਂ ਚੱਕ ਲਵਾਂ ਕਲਮ ਮੈਂ ਕਾਪੀ ਤੇ, ਮੈਂ ਕੀ ਕੀ ਲਿਖਣਾ ਵੇ, ਮੈਂ ਕੀ ਕੀ ਲਿਖਣਾ।
ਪਹਿਲੀ ਤਾਂ ਗੱਲ ਥੋੜੀ ਝੂਠੀ ਹੈ ਜੀ, ਜਿਹੜੀ ਤੁਸੀਂ ਕਹਿ ਰਹੇ ਹੋ, ਤੁਸੀਂ ਕਹਿੰਦੇ ਵੀ ਸਾਨੂੰ ਮੈਨੂੰ ਪਿੱਛੋਂ ਐ ਸਪੋਰਟ ਉਸ ਰੱਬ ਦੀ, ਜੇ ਸਾਨੂੰ ਸਪੋਰਟ ਹੋਵੇ ਤੁਸੀਂ ਸਿੱਧਾ ਹੀ ਕਿਉਂ ਨਹੀਂ ਬੈਠਦੇ? ਇਹ ਸਪੋਰਟ ਰੱਬ ਨੇ ਕਰੀ ਜਾਣੀ ਤੇ ਸਪੋਰਟ ਤਾਂ ਤੁਹਾਨੂੰ ਬੈਠਾ ਨੇ ਦੇ ਰੱਖੀ ਹੈ ਜੀ।
ਸਾਡੇ ਮਣਕੇ ਆ ਹਲੇ ਇਸ ਢੂਹੀ ਦੇ, ਇੱਕ ਬਾਲਣ ਦੀ ਪੰਡ ਚੱਕੀ ਨਿੱਕੀ ਜੀ ਕੁੜੀ।
ਇਹ ਕਿੱਧਰ ਗੱਲ ਨਿੱਕੀ ਦੀ ਕੁੜੀ ਦੀ ਕਿੱਧਰੋਂ ਆ ਗਈ ਜੀ ਇਹ? ਹੈ ਜੀ, ਦੱਸੋ ਤਾਂ ਸਹੀ ਇੱਧਰ।
ਪੰਡ ਹੋਣੀ ਚੱਕੀ ਮੜ ਕੇ ਦੇ ਲੈ।
ਪਤਾ ਨਹੀਂ ਚਕਾਉਣ ਕਰਕੇ ਗੱਲ ਕਿ ਪੰਡ ਨਿਕਲਦੀ।
ਉਹ ਉਹ ਪੰਡ ਭਾਰੀ ਸੀ ਕਿਤੇ, ਉਹ ਮਣਕੇ ਦਾ ਥੋੜਾ ਜਿਹਾ ਇੱਕ ਪਾਸਾ ਜਿਹਾ ਹਿੱਲ ਗਿਆ ਤੇ ਝਟਕਾ ਪੈ ਗਿਆ ਇੱਕ ਕੁੜੀ ਨੂੰ।
ਅੱਛਾ, ਤਾਂ ਕਰਕੇ ਇਹ ਜਿਹੜੇ ਤੁਸੀਂ ਇਹ ਸ਼ਬਦ ਲਿਆਉਂਦੇ, ਡੂੰਘੇ ਡੂੰਘੇ ਸ਼ਬਦ ਹੁੰਦੇ ਆ ਜੀ ਤੁਹਾਡੇ, ਇਹ ਕਿੱਥੋਂ ਲਿਆਉਂਦੇ ਤੁਸੀਂ?
ਤੇ ਮੈਂ ਖੂਹੀ 'ਚ ਬਹਿ ਕੇ ਲਿਖਦਾ।
ਅੱਛਾ, ਕੂਈ ਚ ਬਹਿ ਕੇ ਡੂੰਘੇ ਸ਼ਬਦ ਆਉਣ ਲੱਗ ਜਾਂਦੇ।
ਹਾਂ, ਉਹ ਹੈਗੀ ਆ ਘੱਟੋ ਘੱਟ ਪੰਦਰਾਂ ਵੀਹ ਫੁੱਟ ਡੂੰਘੀ।
ਅੱਛਾ, ਧਰਤੀ ਤੋਂ।
ਹਾਂ, ਇੰਨੀ ਡੂੰਘੀ ਆ ਗਈ ਉਹ।
ਅੱਛਾ, ਇੰਨੇ ਡੂੰਘਾਈ ਚ ਵਗ ਜਾਂਦੇ ਤੁਸੀਂ। ਜਦੋਂ ਤੁਸੀਂ ਵੀ ਜਿਹੜੇ ਉੱਚੇ ਆਪਣੇ ਜਿਹੜੇ ਨਹੀਂ ਆਕਸੀਜਨ ਦੇ ਸ਼ਬਦ ਸੁਣੇ, ਤੁਸੀਂ ਉਹ ਗਾ ਦਿੰਦੇ ਹੁੰਦੇ, ਉਹ ਫਿਰ ਕਿਵੇਂ ਕਿੱਥੋਂ ਆਉਂਦੇ ਨੇ ਜੀ ਤੁਸੀਂ?
ਉਹ ਇੱਥੋਂ ਆਉਂਦੇ ਨੇ?
ਨਾ ਉਹ ਪਾਣੀ ਵਾਲੀ ਟੈਂਕੀ ਤੋਂ?
ਨਹੀਂ, ਉਹ ਇੱਥੋਂ ਆਉਂਦੇ ਨੇ, ਗਲ ਚੋਂ ਆਉਂਦੇ ਨੇ।
ਅੱਛਾ, ਗਲੇ ਚੋਂ, ਗਲ ਚੋਂ।
ਇੱਥੇ ਰੱਖੇ ਹੋਇਆ ਉਹ।
ਫਸਦੇ ਤਾਂ ਨਹੀਂ ਜੀ ਗਲ ਚ?
ਐਂ ਕਿਵੇਂ ਫੱਜ ਤਲਕਣਾ ਕਰਿਆ ਹੋਇਆ ਗਲਾ ਪੂਰਾ ਸੀ, ਇਹਦਾ ਕੁਝ ਫੇਰਨਾ ਪਊ ਗਲ ਚ।
ਕਿਉਂ? ਕਿਆ ਹੋਏਗਾ ਗਲ ਚ ਵੇਖਦਾ ਹੋਊਗਾ। ਅੱਜ ਤੁਸੀਂ ਲਾਲ ਪੱਗ ਬੰਨੀ ਹੈ ਜੀ, ਕੀ ਚੱਕਰ ਹੈ?
ਬਸ ਉਹ ਅੱਜ ਮੈਨੂੰ ਲੱਗਿਆ, ਅੱਜ ਮੈਂ ਕਿਹਾ ਲਾਲ ਬੰਨ ਲਾ। ਮੈਂ ਟਮਾਟਰੀ ਟਰੈਕ ਤੇ ਆਇਆ ਸੀ ਅੱਠ ਸੌ ਪਚਵੰਜਾ ਤੇ।
ਤਾਂ ਇਹ ਤਾਂ ਸਵਰਾਜ ਰੱਖੇ ਤੁਹਾਡੇ ਮੂੰਹ।
ਹਾਂ, ਮੈਂ ਉਹਦੇ ਨਾਲ ਮੈਚਿੰਗ ਕਰ ਲਈ ਪੱਗ ਬੰਨ ਲਈ ਆ।
ਚੰਗਾ, ਸਾਡੇ ਦਰਸ਼ਕਾਂ ਨੂੰ ਕੁਛ ਨਾ ਕੁਛ ਜਿਹੜਾ ਤੁਹਾਡੇ ਆਉਣ ਵਾਲਾ ਪ੍ਰੋਜੈਕਟ ਹੈ ਕੋਈ ਸੁਣਾ ਸਕਦੇ ਆ ਜੀ?
ਬਿਲਕੁਲ।
ਹਾਂਜੀ, ਸੁਣਾ, ਉੱਚੀ ਮਾੜਾ ਜਿਹਾ ਉੱਚੀ।
ਕਿ ਸਾਨੂੰ ਨਹੀਂ ਪਤਾ,
ਹੋਰ ਕਿਹਨੂੰ ਪਤਾ ਜੀ?
ਦੱਸ ਰਿਹਾ ਤੈਨੂੰ
ਦੱਸੋ ਜੀ।
ਕਿ ਸਾਨੂੰ ਨਹੀਂ ਪਤਾ,
ਉਂਗਲ ਦਾ ਡਾਲਾ ਕੈਮਰੇ ਦੇ ਪਿੱਛੋਂ, ਉਹਦੇ ਕੈਮਰੇ ਦੇ ਪਿੱਛੇ ਉਂਗਲ ਪੋਡਕਾਸਟ ਕਰਨ ਲੱਗ ਜੀ, ਕੈਮਰੇ ਤੇ ਉਂਗਲ ਰੱਖੀ ਖੜਾ
ਸਾਨੂੰ ਪਤਾ ਹੀ ਨਹੀਂ ਹੈਗਾ ਕਿ ਕਿਹੜਾ ਪ੍ਰੋਜੈਕਟ ਕਰਨਾ।
ਉਂਗਲ ਨਹੀਂ ਆਈ, ਵਿੱਚ ਨਹੀਂ ਆਈ।
ਹੈ।
ਸਾਨੂੰ ਆਪ ਨੂੰ ਨਹੀਂ ਪਤਾ ਭਰਾਵਾ ਕਿਹੜਾ ਪ੍ਰੋਜੈਕਟ ਕਰਨਾ, ਕਿ ਸਾਨੂੰ ਨਹੀਂ ਪਤਾ।
ਤੁਸੀਂ ਕਿਸੇ ਕੰਪਨੀ ਨਾਲ ਨਹੀਂ ਕਰ ਰਹੇ?
ਇਹਦਾ ਕੰਪਨੀ ਵਾਲਿਆਂ ਨੂੰ ਪਤਾ, ਆਪਾਂ ਨੂੰ ਤਾਂ ਰੱਬ ਦਾ ਖਾ ਪੀ ਕੇ ਪੈ ਜਾਂਦੇ ਬੈਠ ਕੇ।
ਕਿੱਡੀ ਨਾਲੇ ਕਹਿੰਦੇ ਜੀ ਜਦੋਂ ਤੁਹਾਡੇ ਪ੍ਰੋਗਰਾਮ 'ਚ ਤੁਸੀਂ ਦਾਰੂ ਦੂਰੂ ਪੀ ਕੇ ਵੀ ਵਗ ਜਾਂਦੇ ਜੀ।
ਕਿਹੜਾ ਭੈਣ ਦਾ ਰੋਜ਼
ਉਹ ਕਹਿੰਦੀ ਆਪਾਂ ਨੂੰ ਮਿੰਟੂ ਮਿੰਟੂ ਕਹਿੰਦੀ ਮੈਨੂੰ ਧੂਰੀ ਵਾਲੇ ਮੰਡੇ।
ਮੈਨੂੰ ਤਾਂ ਮੈਨੂੰ ਤਾਂ ਮਲੰਗ ਹੈ, ਮੈਨੂੰ ਤਾਂ ਬਣਦੀ ਨਹੀਂ। ਕੰਧ ਦੇ ਇੱਕ ਪੱਚੀ ਸੌ ਟਿਕਟ ਮੁੱਕਰ ਗਿਆ ਆਪਣੀ ਕੰਧ ਦੀ।
ਅੱਛਾ ਜੀ, ਉਹਦੇ ਰੌਲੇ ਪਿੱਛੇ ਉਹ ਤੁਹਾਨੂੰ ਬਦਨਾਮ ਕਰ ਰਿਹਾ ਹੈ।
ਹਾਂ, ਦੇਖ
ਦੇਸੂ ਵੀ ਕਹਿੰਦੀ ਆ, ਦੇਸੂ ਕਹਿੰਦਾ ਕਾਰਡ ਲਾ ਕੇ ਜਾਂਦਾ ਮੇਰੇ ਲਵੋ।
ਆਦਾ ਪਿਆ।
ਦੇਸੂ ਕਹਿੰਦਾ ਕਾਰਡ ਲਾ ਕੇ ਜਾਂਦਾ।
ਦੇਸੂ, ਦੇਸੂ ਭਾਈ, ਤੇਰਾ ਨੈਟ ਚੱਲ ਰਿਹਾ?
ਇੱਕ ਅੱਧੀ ਵਾਰ ਲਾ ਲਿਆ ਹੋਣਾ, ਇੱਕ ਵਾਰ ਲਾਈ ਹੋਇਆ। ਕਿਉਂ, ਇਹ ਜੀਓ ਫਾਈਬਰ ਹੈ।
ਹੈਂ? ਕੀ ਇਸ਼ਾਰੇ ਕਰਦੀ ਆ ਉਹਦੇ ਕਰੀ ਕਰੀ ਕੈਮਰਾ ਇਸ਼ਾਰੇ ਕਰ ਰਹੀ ਆ।
ਉਹ ਲੈ ਲਾ ਭਰਾਵਾ ਇੰਟਰਵਿਊ, ਮੈਂ ਸੌਣਾ, ਮੈਨੂੰ ਨੀਂਦ ਆਈ ਜਾਂਦੀ। ਹੱਥ ਨੇ
ਫਿਰ ਸੌਂ ਹੀ ਜਾਓ ਜੀ, ਨਾਲ ਮੈਨੂੰ ਵੀ ਵਾਰੀ ਦੋ ਦੋ ਘੰਟੇ ਸੌਂ ਹੀ ਜਾਂਦੇ, ਫਿਰ ਕਰ ਲਾਂਗੇ।
ਹੱਥ ਨੇ ਪ੍ਰੋਗਰਾਮ ਤੇ ਜਾਣਾ ਫਿਰ ਹੁਣ।
ਕਿੱਥੇ ਜਾਣਾ ਜੀ, ਪ੍ਰੋਗਰਾਮ ਕਿੱਥੇ ਹੈ?
ਮੈਂ ਇੱਥੇ ਜਾਣਾ ਲੇਲਾ, ਲੇਲਾ ਥਾਈ ਜਾ
ਲੇਲਾ ਕਿੱਥੇ ਜੀ? ਅੱਛਾ, ਲੇਲਾ ਥਾਈ, ਮੈਨੂੰ ਲੱਗਦਾ ਗਊਸ਼ਾਲਾ ਵਾਲਾ ਡਰਾਮਾ ਨਹੀਂ ਕਰਨਾ ਜੀ।
ਕਾਹਨੂੰ ਬਾਜੀ ਹੈ।
ਬਾਜੀ ਚ ਕੌਣ ਗਾਉਣ ਲੱਗ ਗਿਆ ਜੀ?
ਹੈ?
ਇਹ ਤਾਂ ਮੈਂ ਕੁਲਵਿੰਦਰ ਬਿੱਲਾ।
ਅੱਛਾ, ਦੋਨੇ ਇਕੱਠੇ ਹੁੰਦੇ ਹੋ।
ਹੋਰ।
ਅੱਛਾ, ਤੇ ਨਾਲ ਕਹਿੰਦੇ ਜੇ- ਕਿਹੜਾ ਤੁਸੀਂ ਮਾਡਲ ਤੋਂ ਵੀ ਛਿੱਤਰ ਖਾ ਲਈ ਸੀ, ਉਹ ਕੀ ਚੱਕਰ ਸੀ ਯਾਰ?
ਉਹਦਾ ਯਾਰ ਮੈਂ ਉਸ ਖੁੱਲੇ ਛੱਡ ਲੈਣਾ ਵਾਲ, ਉਹ ਕਿਤੇ ਨਹਾਉਣ ਵਾਲੇ ਦੀ ਮੁਸਕ ਮਾਰ ਲਈ ਤੇ ਉਹ ਕਹਿੰਦੀ ਪਰਾਂ ਹੋ ਜਾ ਭਾਈ, ਮੁਸਕ ਮਾਰੀ ਜਾਂਦੀ ਤੇਰੇ ਵਾਲਾਂ 'ਚ, ਨਹਾਉਂਦਾ ਹੀ ਨਹੀਂ।
ਹਾਂ,
ਉਹ ਫਿਰ ਮੈਂ ਉਦੋਂ ਮੈਂ ਉਦੋਂ ਪੱਗ ਦੇ ਵਿੱਚੋਂ ਕੱਢੀ ਨਹੀਂ ਹੈਗੀ ਫਿਰ ਵਾਲ, ਨਹੀਂ ਲੱਗਦਾ ਹੈਂ।
ਇੰਨੇ ਕੰਨ ਤੇ ਮਾਰਿਆ ਤੁਹਾਨੇ ਕਹਿੰਦੇ। ਮੁਸ਼ਕ ਤਾਂ ਹੁਣ ਵੀ ਆ ਰਹੀ, ਕੀ ਚੱਕਰ ਹੈ ਮੁਸ਼ਕ ਤਾਂ? ਤਾਂ ਬੰਨੇ ਨੂੰ ਕਿੰਨਾ ਟਾਈਮ ਹੋ ਗਿਆ ਜੀ ਪੱਗ ਬੰਨੀ?
ਬੰਨਾ ਆਏ ਨੂੰ ਤਿੰਨ ਚਾਰ ਦਿਨ ਹੋ ਗਏ ਅੱਜ।
ਹਾਏ।
ਪੱਗ ਮੈਂ ਚਾਨਣੀ ਦੀਵਾਲੀ ਵੇਲੇ ਬੰਨੀ ਹੋਈ ਯਾਰ।
ਚਾਨਣੀ ਦੀਵਾਲੀ ਵੇਲੇ?
ਹਾਂ।
ਅੱਛਾ, ਵੀ ਚਾਨਣ ਦੇ ਬੰਨ ਲਈ ਉਦੋਂ।
ਹਾਂ।
ਫਿਰ ਹੁਣ ਤਾਂ ਹਨੇਰਾ ਰਹੀ, ਜਦੋਂ ਖੋਲੋਗੇ ਕਦੋਂ ਤੁਸੀਂ?
ਹਾਂ, ਖੋਲ ਦਾਂਗੇ ਬਸ ਸਾਰੇ ਵੇਲੇ ਖੋਲ ਦਾਂਗੇ।
ਦੁਸਹਿਰੇ ਵੇਲੇ
ਹਾਂ, ਸਾਂਝੀ ਤੇਲ ਕੇ ਖੋਲ ਦਿੰਦਾ ਉਹਨਾਂ ਨੂੰ।
ਨਾਲੇ ਜਾਉਣ ਲਗਾ,
ਨਾਲ ਜਗਾ ਝੋਟ ਲਾ ਲੈਂਦੇ।
ਜਾਉਂ ਤਾਂ ਦੁਸਹਿਰੇ ਤੇ ਲਾਇਆ।
ਨਾਲੇ ਜਾਓ, ਨਾਲੇ ਜਾਉਣ।
ਹਾਂ।
ਤੇ ਤੇ ਤੁਸੀਂ ਤਾਂ ਨਹੀਂ ਉਹਦੇ ਘਰੇ ਗੋਹੇ ਦਾ ਰਾਵਣ ਜਿਹਾ ਬਣਾਉਂਦੇ ਹੁੰਦੇ ਇੱਕ?
ਨਾ ਨਾ, ਬੜਾ ਵਧੀਆ ਲੱਗਦਾ ਯਾਰ, ਸਾਡਾ ਤਾਂ ਬਣਦੀ ਨਹੀਂ।
ਕਿਉਂ ਕਿਉਂ ਕਾ ਉਹਦੇ ਨਾਲ ਕੀ ਰੌਲਾ ਪੈ ਗਿਆ ਤੁਹਾਡਾ?
ਉਹ ਯਾਰ ਭੂਆ ਬਈ ਲੜਦਾ ਸੀ ਯਾਰ, ਉਹ ਫੁੱਫੜ ਦਾ ਫੁੱਫੜ ਲਾ ਮੇਰਾ ਰਾਵਣਾ।
ਅੱਛਾ, ਵੀ ਫੁੱਫੜ ਲੱਗਦਾ ਸੀ। ਹਾਂ, ਅੱਛਾ, ਲਾ ਫਿਰ ਫੈਂਟ ਤਾਂ ਤੁਹਾਨੂੰ
ਹੋਰ ਇੱਥੋਂ ਦਾ ਤਾਂ ਹੈਗਾ ਸੀਗਾ ਵੱਡੀ ਜੇਲ੍ਹ ਦਾ।
ਵੱਡੇ ਉੱਥੇ ਅੱਜ ਪ੍ਰੋਗਰਾਮ ਲਾਉਣ ਜਾ ਰਹੇ ਤੁਸੀਂ?
ਉਹ ਨਹੀਂ, ਅੱਜ ਤਾਂ ਫਿਰ ਹੋਰ ਪਾਸੇ ਨਹੀਂ ਹੈਗਾ, ਉੱਥੇ ਹੀ ਹੈ।
ਉੱਥੇ ਹੀ ਹੈ।
ਉੱਥੇ ਆ, ਉੱਥੇ ਹੀ ਲੱਗਦਾ ਫੁੱਫੜ ਦੇ ਪਿੰਡ ਲਾ।
ਕਿਤੇ ਫੁੱਫੜ ਗੁੱਸੇ ਨਾ ਹੋ ਜੀ, ਭੂਆ ਲੈ ਕੇ ਦੇ ਦਿੰਦਾ।
ਤੂੰ ਕਿਹਦਾ ਮੁੰਡਾ ਓਏ?
ਮੈਂ ਤਾਂ ਜੀ ਇੱਥੋਂ ਆਪਣੇ ਲਾਗੇ ਤੋਂ, ਲਾਗੇ ਤੋਂ
ਲਾਗੇ ਕਿੱਥੋਂ? ਉਹ ਸੁਨੱਖਾ ਮੁੰਡਾ ਹੈ ਭੋਲੇ।
ਭੋਲੇ ਮੈਂਬਰ ਦਾ ਮੁੰਡਾ ਜੀ ਮੈਂ।
ਅੱਛਾ, ਭੋਲੇ ਦਾ।
ਇਹਦਾ ਰੀ- ਰੀਲ ਕੱਟੂ ਇਹਦੇ ਤਾਂ।
ਹੈ ਇਹਦਾ ਨਹੀਂ ਘਟੂਗੀ ਨਹੀਂ। ਕਿਹਦੇ ਮੁੰਡੇ ਜੀ?
ਐ ਉਹ ਜੱਸ ਕਿੱਧਰ ਗਿਆ? ਉੱਥੇ ਨਾ ਤੇਰੇ ਆਪਾਂ ਐ ਨਹੀਂ ਕਰਦੇ ਉਹ ਸੀਨ ਉਹਦਾ। ਉਹਦੇ ਜਦੋਂ ਤੇਰੀ ਘਰ ਵਾਲੀ ਨੂੰ ਤੂੰ ਤੇਰੇ ਸਹੁਰੇ ਛੱਡ ਕੇ ਆਏਗਾ ਤੇ ਉਧਰ ਤੈਨੂੰ ਮੀਤੀ ਕਹਿ ਦੂਗੀ ਵੀ ਅੱਜ।